ਮੈਂ ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਰਹਿਣ ਵਾਲੇ ਜੀ, ਨੱਥੂ ਸਿੰਘ ਨਾਮ ਹੈ।
ਅੱਛਾ, ਕਿਵੇਂ ਦੇਖਦੇ ਹੋ ਅੱਜ ਜਗਦੀਸ਼ ਭੋਲੇ ਦੀ ਜਿਹੜੀ ਜ਼ਮਾਨਤ ਹੋਈ ਹੈ, ਜ਼ਮਾਨਤ ਤੋਂ ਬਾਅਦ ਘਰ ਆਉਣਾ ਜਗਦੀਸ਼ ਭੋਲੇ ਨੇ?
ਤੇ ਸਾਨੂੰ ਤਾਂ ਚਾਅ ਚੜਿਆ ਪਿਆ ਜੀ, ਜਦੋਂ ਦਾ ਪਤਾ ਲੱਗਿਆ ਵੀ ਜਦੋਂ ਦੀ ਵੀ ਉਹਦੀ ਜ਼ਮਾਨਤ ਹੋ ਗਈ।
ਤਾਂ ਕਿਵੇਂ ਦੇਖਦੇ ਹੋ, ਘਰ ਦੇ ਵਿੱਚ ਕੋਈ ਹੈ ਨਹੀਂਗਾ, ਘਰੇ ਤਾਲੇ ਲੱਗੇ ਹੋਏ?
ਤਾਲੇ ਲੱਗੇ ਹੋਏ ਜੀ ਘਰੇ ਤਾਂ, ਜਿੰਦੇ ਲੱਗੇ ਹੋਏ ਆ। ਆਉਣਗੇ ਤਾਂ ਖੋਲਣਗੇ। ਉਹ ਵੀ ਉਹ ਦੂਜੇ ਮੁੰਡਿਆਂ ਕੋਲੇ ਕੁੰਜੀ ਹੈ। ਇਹਨਾਂ ਕੋਲੇ ਕੁੰਜੀ ਵੀ ਹੈ ਨਹੀਂ।
ਉਹਨਾਂ ਸਕੇ ਜਿਹੜੇ, ਉਹਨਾਂ ਕੋਲ।
ਉਹਨਾਂ ਕੋਲੇ ਕੁੰਜੀ।
ਤਾਂ ਅੱਜ ਚਾਅ ਹੈਗਾ ਵੀ ਪਿੰਡ ਦਾ ਮੁੰਡਾ ਵਾਪਸ ਆ ਰਿਹਾ?
ਆ ਰਿਹਾ ਜੀ, ਪੂਰਾ ਚਾਅ, ਸਾਰੇ ਨਗਰ ਨੂੰ ਚਾਅ ਹੈ।
ਹਾਂ, ਸਾਰੇ ਸਾਡੇ ਪਿੰਡ ਨੂੰ ਸਾਰੇ ਨੂੰ ਚਾਅ ਹੈ। ਕੋਈ ਬਰਖਲਾਫ ਹੈ ਹੀ ਨਹੀਂ ਕੋਈ।
ਕੀ ਨਾਮ ਹੈ ਬਾਪੂ ਤੁਹਾਡਾ?
ਮੇਰਾ ਨਾਂ ਜੀ ਹਾਕਮ ਸਿੰਘ।
ਅੱਛਾ, ਇੱਥੋਂ ਪਿੰਡ ਰਾਇਕੇ ਕਲਾਂ?
ਹਾਂ, ਪਿੰਡ ਰਾਇਕੇ ਕਲਾਂ।
ਜਿਹੜਾ ਜਗਦੀਸ਼ ਭੋਲੇ ਸੀ, ਅੱਜ ਕਾਫੀ ਲੰਬੇ ਸਮੇਂ ਜੇਲ੍ਹ ਦੇ ਵਿੱਚ ਸੀ, ਹੁਣ ਘਰੇ ਆਣਗੇ ਅੱਜ?
ਹਾਂ ਜੀ, ਘਰੇ ਆ ਜਾਂਦੇ, ਵਧੀਆ ਹੈ, ਖੁਸ਼ੀ, ਸਾਨੂੰ ਖੁਸ਼ੀ ਹੈ ਜੀ।
ਰਿਹਾ ਹੋ ਰਿਹਾ ਅੱਜ?
ਹਾਂ, ਤੇ ਵਧੀਆ, ਸਾਨੂੰ ਖੁਸ਼ੀ ਹੈ, ਸਾਨੂੰ ਤਾਂ ਆਵੇ ਘਰੇ, ਵਧੀਆ।
ਜਗਦੀਸ਼ ਭੋਲੇ ਦੀ ਜ਼ਮਾਨਤ ਹੋਈ ਹੈ, ਅੱਜ ਘਰੇ ਆ ਰਹੇ ਆ, ਰਿਹਾ ਚੁੱਕੇ ਆ, ਥੋੜ੍ਹੀ ਦੇਰ ਦੇ ਵਿੱਚ ਆਏ ਆ, ਘਰ ਨਹੀਂ ਪਹੁੰਚੇ। ਕਿਵੇਂ ਦੇਖਦੇ ਹੋ, ਕਿੰਨੀ ਕੁ ਚਾਅ ਹੈ ਤੁਹਾਡਾ ਆਸ ਪੜੋਸ?
ਦੇਖੋ ਜੀ, ਸਾਡੇ ਗਵਾਂਢੀ ਆ, ਸਾਨੂੰ ਬਹੁਤ ਖੁਸ਼ੀ ਹੈ।
ਖੁਸ਼ੀ ਹੈ।
ਜੋ ਵੀ ਕੁਝ ਹੋਇਆ ਉਹ ਅਸੀਂ ਉਹ ਜਾਂ ਪ੍ਰਮਾਤਮਾ ਜਾਣਦਾ ਜਾਂ ਉਹ ਜਾਣਦਾ। ਤੇ ਸਾਡਾ ਜਿਹੜਾ ਗਵਾਂਢ ਆ, ਬਹੁਤ ਵਧੀਆ ਭਾਈਚਾਰਾ ਸੀ ਉਹਦੇ ਨਾਲ। ਇਹ ਨਹੀਂ ਗੱਲ, ਇੱਥੇ ਉਹ ਸਾਡਾ ਹੀ ਬੱਚਾ ਹੈ, ਸਾਨੂੰ ਜੇ ਖੁਸ਼ੀ ਨਾ ਹੋਊ ਤਾਂ ਹੋਰ ਕਿਹਨੂੰ ਹੋਊਗੀ?
ਹਾਂ।
ਮਾਂ ਪਿਓ ਤੁਰ ਗਏ ਸੀ ਥੋੜਾ ਟਾਈਮ ਪਹਿਲਾਂ, ਉਹ ਜੇਲ੍ਹ ਦੇ ਵਿੱਚ, ਕਹਿੰਦੇ ਉਹ ਬਹੁਤ ਭਾਵੁਕ ਸਮਾਂ ਹੁੰਦਾ ਪੁੱਤ ਕੋਲੇ ਨਾ ਹੋਵੇ।
ਇਹ ਤਾਂ ਬਹੁਤ ਜਿਹੜਾ ਦੁੱਖ ਦਪਾਲ ਆਪਾਂ ਕਹਿ ਸਕਦੇ ਹਾਂ ਵੀ ਉਹ ਬੱਚੇ ਵਾਸਤੇ ਵੀ ਆ, ਮਾਂ ਪਿਓ ਵਾਸਤੇ ਵੀ ਆ। ਜੇ ਵੀ ਪੁੱਤ ਕੋਲੇ ਨਾ ਹੋਵੇ ਮਾਂ ਪਿਓ ਦੇ, ਜਿਹਨੇ ਜਾਣਾ, ਤੇ ਪੁੱਤ ਵਾਸਤੇ ਬਹੁਤ ਇਹ ਦੁੱਖ, ਇਹ ਉਹੀ ਜਾਣਦਾ ਜਿਹਨੇ ਇਹ ਗੱਲਾਂ ਬਰਦਾਸ਼ਤ ਕੀਤੀਆਂ।
ਪਈ ਹੈ।
ਉਹਨਾਂ ਨੂੰ ਪਤਾ ਹੈ।
ਤਾਂ ਕਿਵੇਂ ਦੇਖਦੇ ਹੋ, ਅੱਜ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ, ਲੰਬੇ ਸਮੇਂ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਇਆ Jagdish Bhola?
ਹਾਂਜੀ, ਬਿਲਕੁਲ ਜੀ।
ਤੁਹਾਡਾ ਕਿਸ ਤਰ੍ਹਾਂ ਦਾ ਵਿਹਾਰ, ਕਿੱਦਾਂ ਦਾ ਸੀ ਇਹਨਾਂ ਦਾ ਪਿੰਡ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ, ਸਭ ਸਾਰੇ ਪਿੰਡ।
ਪਿੰਡ 'ਚ ਵਧੀਆ
ਕਦੇ ਕਿਸੇ ਨਾਲ ਗੁੱਸੇ ਗਿਲੇ ਹੋਈ ਨਹੀਂ ਸੀ।
ਲੜਾਈ ਪੜਾਈ ਨਹੀਂ, ਕੁਛ ਨਹੀਂ, ਜਮਾਂ।